ਕਿ 25 ਅਗਸਤ, ਐਸੇ ਮਹੀਨੇ 25 ਅਗਸਤ ਨੂੰ special family blessing prayer meeting ਹੈ। ਉਹ ਫੈਮਿਲੀ ਬਲੈਸਿੰਗ ਪ੍ਰੇਅਰ ਮੀਟਿੰਗ ਤੁਹਾਡੇ ਜੀਵਨ ਨੂੰ ਬਦਲੂਗੀ। ਆਪਣੇ ਬੱਚਿਆਂ ਨਾਲ, ਆਪਣੀ ਪਤਨੀ ਨਾਲ, ਆਪਣੇ ਪਤੀ ਨਾਲ, ਆਪਣੇ ਮਾਂ-ਬਾਪ ਦੇ ਨਾਲ ਪ੍ਰਭੂ ਦੀ ਹਜ਼ੂਰੀ ਵਿੱਚ ਆਓ, ਗਰੁੱਪ ਬਣਾ ਕੇ ਬੈਠੋ, ਤੁਸੀਂ ਉਹਦੇ ਵਿੱਚ ਬਰਕਤ ਪਾਓਗੇ। ਉਹ ਡਿਕਲੇਰੇਸ਼ਨਸ ਕੀਤੀਆਂ ਜਾਊਗੀਆਂ, ਉਹ ਘੋਸ਼ਣਾਵਾਂ ਕੀਤੀਆਂ ਜਾਊਗੀਆਂ ਤੁਹਾਡੇ ਜੀਵਨ ਦੇ ਲਈ, ਜਿਹੜੀਆਂ ਤੁਸੀਂ ਪਹਿਲਾਂ ਕਦੇ ਨਹੀਂ ਸੁਣੀਆਂ, ਕਦੇ ਨਹੀਂ ਤੁਹਾਡੇ ਮਨ 'ਚ ਖਿਆਲ ਆਇਆ ਕਿ ਅਸੀਂ ਇਹਨਾਂ ਦੇ ਲਈ ਪ੍ਰੇਅਰ ਕਰੀਏ। ਉਹ ਉਸ ਦਿਨ ਬਹੁਤ ਹੀ ਆਨੰਦਮਈ ਤੁਸੀਂ ਉਸ ਪ੍ਰੋਗਰਾਮ ਨੂੰ ਸੈਲੀਬ੍ਰੇਟ ਕਰੋਗੇ, ਉਹਦਾ ਆਨੰਦ ਪ੍ਰਾਪਤ ਕਰੋਗੇ। ਪਰ ਯਾਦ ਰੱਖਣਾ, ਪਹਿਲਾਂ ਪਹੁੰਚਣਾ ਆ, ਇਬਾਦਤ ਤੋਂ ਅੱਧਾ ਘੰਟਾ ਪਹਿਲਾਂ ਪਹੁੰਚ ਕੇ ਆਪਣੀ ਜਗ੍ਹਾ ਸੌਰਟ ਆਊਟ ਕਰੋ ਤਾਂ ਕਿ ਤੁਸੀਂ ਉੱਥੇ ਫੈਮਿਲੀ ਨਾਲ ਬੈਠ ਕੇ ਪ੍ਰਭੂ ਦੀ ਆਰਾਧਨਾ ਕਰੋ। ਬਹੁਤ ਹੀ ਵੱਡੇ ਪੱਧਰ ਤੇ ਪਰਮੇਸ਼ਵਰ ਦੀ ਅਨੋਇੰਟਿੰਗ ਨੇ ਉੱਥੇ ਫਲੋ ਕਰਨਾ ਆ। ਬੜੇ ਦੂਰਾਂ ਦੂਰਾਂ ਤੋਂ ਲੋਕਾਂ ਨੇ ਆਉਣਾ ਆ, ਮੈਨੂੰ ਪੂਰਾ ਭਰੋਸਾ ਆ, ਤੇ ਉਹਨਾਂ ਦਾ ਜੀਵਨ ਬਦਲ ਜਾਣਾ ਆ ਤੇ ਪ੍ਰਭੂ ਨੇ ਉਹਨਾਂ ਨੂੰ ਇੱਕ ਨਵਾਂ ਮਸਹ ਦੇ ਕੇ ਆਪਣੇ ਆਪਣੇ ਘਰਾਂ ਨੂੰ ਭੇਜਣਾ ਆ ਤੇ ਇੱਕ ਨਵੀਂ ਜਿਹੜੀ ਜ਼ਿੰਦਗੀ ਦੀ ਸ਼ੁਰੂਆਤ ਹੈ ਤੁਹਾਡੇ ਜੀਵਨ ਦੇ ਅੰਦਰ ਹੋਊਗੀ, ਬੜੇ ਚੈਨ ਵਾਲੀ, ਸੁੱਖ ਵਾਲੀ, ਪੀਸ ਵਾਲੀ। ਐਨ ਇਦਾਂ ਹੀ ਹੋਣਾ ਆ ਜਦੋਂ ਪ੍ਰਭੂ ਯਿਸੂ ਕਿਸ਼ਤੀ ਵਿੱਚ ਜਾਂਦੇ ਸੀ ਤੇ ਤੂਫਾਨ ਆ ਗਿਆ, ਬੜਾ ਰੌਲਾ ਪਾਇਆ ਨੌਕਰਾਂ ਨੇ, ਬੜਾ ਰੌਲਾ ਪਾਇਆ ਚੇਲਿਆਂ ਨੇ, ਬੜਾ ਬਚਾਉਣ ਦੀ ਕੋਸ਼ਿਸ਼ ਕੀਤੀ, ਪਰ ਅਖੀਰ ਨੂੰ ਪ੍ਰਭੂ ਯਿਸੂ ਨੂੰ ਜਾ ਕੇ ਕਹਿੰਦੇ ਆ, ਸਾਡੇ ਵੱਸ ਦੀ ਗੱਲ ਨਹੀਂ, ਸਾਡੇ ਵੱਸੋਂ ਬਾਹਰ ਹੋ ਗਿਆ, ਗੁਰੂ ਜੀ ਉੱਠੋ ਤੇ ਆਓ ਦੇਖੋ, ਅਸੀਂ ਮਰਨ ਵਾਲੇ ਆ। ਉਹਨਾਂ ਦੇ ਮੂੰਹੋਂ ਕੀ ਨਿਕਲਦਾ ਸੀ? ਅਸੀਂ ਮਰਨ ਵਾਲੇ ਆ। ਤੇ ਬਾਈਬਲ ਕਹਿੰਦੀ ਤੁਹਾਡੀ ਜੀਭ ਦੇ ਵਿੱਚ ਪਾਵਰ ਆ ਤੇ ਪਾਵਰ ਤੁਹਾਡੇ ਉੱਤੇ ਕੰਮ ਕਰਦੀ ਆ। ਤੁਹਾਡਾ ਜੀਭ ਦੇ ਅੰਦਰ ਜਿਹੜੀ ਪਾਵਰ ਆ ਉਹ ਤੁਹਾਡੇ ਜੀਵਨ ਨੂੰ ਬਦਲਦੀ ਆ। ਪਰ ਉਹ ਕੀ ਕਹਿੰਦੇ ਸੀ? ਅਸੀਂ ਮਰਨ ਨੂੰ ਆ। ਤੇ ਯਿਸੂ ਮਸੀਹ ਉੱਠੇ ਤੇ ਉਹਨਾਂ ਨੂੰ ਕਿਹਾ, ਤੁਸੀਂ ਮਰਨ ਨੂੰ ਨਹੀਂ ਆ, ਕਰਕੇ ਜਦ ਤੱਕ ਮੈਂ ਆ ਤੇ ਮੈਂ ਤੁਹਾਡਾ ਜੀਵਨ ਆ। ਯਿਸੂ ਮਸੀਹ ਉੱਠੇ ਤੇ ਉਸ ਤੂਫਾਨ ਨੂੰ ਜਿਹੜਾ ਉਹਨਾਂ ਦੇ ਜੀਵਨ ਨੂੰ ਨਸ਼ਟ ਕਰਨ ਦੇ ਲਈ ਆ ਰਿਹਾ ਸੀ, ਜਿਹੜਾ ਉਹਨਾਂ ਦੀ ਕਿਸ਼ਤੀ ਨੂੰ ਰੋਕ ਰਿਹਾ ਸੀ, ਯਿਸੂ ਉੱਠੇ ਤੇ ਦਬਕਾ ਦਿੱਤਾ, ਉਸੇ ਵੇਲੇ ਸ਼ਾਂਤੀ ਹੋ ਗਈ। ਅਗਰ ਤੁਹਾਡੇ ਜੀਵਨਾਂ ਦੇ ਅੰਦਰ ਬਹੁਤ ਜ਼ਿਆਦਾ ਤੂਫਾਨ ਚੱਲ ਰਿਹਾ ਹੈ, ਅਗਰ ਤੁਹਾਡੇ ਜੀਵਨਾਂ ਦੇ ਅੰਦਰ ਬਹੁਤ ਸਾਰੀਆਂ ਹਨੇਰੀਆਂ ਆ, ਅਗਰ ਤੁਹਾਨੂੰ ਡਰ ਲੱਗ ਰਿਹਾ, ਤੁਹਾਨੂੰ ਲੱਗ ਰਿਹਾ ਅਸੀਂ ਡੁੱਬਣ ਵਾਲੇ ਆ, ਅਸੀਂ ਮਰਨ ਵਾਲੇ ਆ, ਤੇ ਉਸ ਦਿਨ ਯਿਸੂ ਨੂੰ ਆਵਾਜ਼ ਮਾਰੀ ਜਾਏਗੀ ਤੇ ਉਹ ਤੁਹਾਡੇ ਲਈ ਝੀਲ ਨੂੰ ਦਬਕਾ ਦੇਣਗੇ, ਸਮੁੰਦਰ ਦੇ ਅੰਦਰ ਉੱਠੇ ਹੋਏ ਤੂਫਾਨ ਨੂੰ ਉਹ ਦਬਕਾ ਦੇਣਗੇ, ਲਹਿਰਾਂ ਨੂੰ ਦਬਕਾ ਦੇਣਗੇ ਤੇ ਤੁਸੀਂ ਦੇਖੋਗੇ ਉਹ ਸ਼ਾਂਤ ਹੋ ਜਾਣਗੀਆਂ। ਬਾਈਬਲ ਦੇ ਵਿੱਚ ਲਿਖਿਆ। ਇਸੇ ਤਰ੍ਹਾਂ ਤੁਹਾਡੇ ਜੀਵਨ ਦੇ ਅੰਦਰ ਉੱਠ ਰਹੀਆਂ ਮੁਸੀਬਤਾਂ, ਮੁਸ਼ਕਲਾਂ, ਦੁੱਖਾਂ, ਤਕਲੀਫਾਂ ਤੇ ਪਰੇਸ਼ਾਨੀਆਂ ਨੂੰ ਦਬਕਾ ਮਾਰਿਆ ਜਾਊਗਾ, ਬਿਲਕੁਲ ਜੀਵਨ ਤੁਹਾਡਾ ਸ਼ਾਂਤ ਹੋਊਗਾ ਅਤੇ ਕਿਸ਼ਤੀ ਬੜੇ ਆਨੰਦ ਦੇ ਨਾਲ ਚੱਲੂਗੀ। ਮੈਂ ਤੁਹਾਨੂੰ ਯਕੀਨ ਦਿਵਾਉਣਾ, ਪ੍ਰਭੂ ਦੀ ਜੈ ਕਰੀ ਜਾਓ ਜਦ ਤੱਕ ਉਹ ਵਕਤ ਨਹੀਂ ਆਉਂਦਾ। ਪ੍ਰਾਰਥਨਾ ਕਰੀ ਜਾਓ, ਪ੍ਰਭੂ 25 ਅਗਸਤ ਨੂੰ ਜਦੋਂ ਉੱਥੇ ਅੱਖਰ ਬੋਲੇ ਜਾਣੇ ਆ, ਜਦੋਂ ਪ੍ਰੇਅਰ ਕੀਤੀ ਜਾਣੀ ਆ, ਅਸੀਂ ਉੱਥੇ ਬਰਕਤ ਪਾਉਣੀ ਆ, ਉੱਥੇ ਅਸੀਂ ਰੂਹਾਨੀਅਤ ਨੂੰ ਦੇਖਣਾ ਆ, ਯਹੋਵਾ ਦੇ ਦੂਤਾਂ ਨੇ ਉੱਥੇ ਸਵਰਗ ਨੂੰ ਜਾਣਾ ਆ, ਸਵਰਗ ਚੋਂ ਉਤਰਨਾ ਆ ਤੇ ਮੈਂ ਖੁੱਲੀਆਂ ਅੱਖਾਂ ਦੇ ਨਾਲ ਦੇਖਣ ਲੱਗ ਪੈਣਾ ਆ।
ਜੇ ਤੁਸੀਂ ਯਕੀਨ ਕਰਦੇ ਆ, ਜੇ ਤੁਸੀਂ ਬੋਲਦੇ ਆ, ਤੁਸੀਂ ਦੇਖੋਗੇ ਖੁੱਲੀਆਂ ਅੱਖਾਂ ਦੇ ਨਾਲ ਸਵਰਗਦੂਤਾਂ ਨੂੰ, ਤੁਸੀਂ ਦੇਖੋਗੇ ਪਰਮੇਸ਼ਵਰ ਦੀ ਗ੍ਰੇਸ ਨੂੰ, ਤੁਸੀਂ ਦੇਖੋਗੇ ਪਰਮੇਸ਼ਵਰ ਦੇ ਚਮਤਕਾਰਾਂ ਨੂੰ, ਤੁਸੀਂ ਦੇਖੋਗੇ ਪਰਮੇਸ਼ਵਰ ਦੀ ਬਰਕਤ ਨੂੰ, ਉਹਦੀ ਆਸ਼ੀਸ਼ ਨੂੰ, ਉਹਦੇ ਕੰਮ ਕਰਨ ਦੇ ਢੰਗਾਂ ਨੂੰ। ਬੜੇ ਅਜੀਬ ਆ ਉਹਦੇ ਕੰਮ ਕਰਨ ਦੇ ਢੰਗ। ਜਦੋਂ ਉਹ ਕਰਦਾ ਆ, ਜਦੋਂ ਉਹ ਸਾਡੇ ਲਈ ਬਣਾਉਂਦਾ ਆ, ਜਦੋਂ ਉਹ ਰਸਤੇ ਤਿਆਰ ਕਰਦਾ ਆ, ਜਦੋਂ ਉਹ ਖੋਲਦਾ ਆ, ਤੇ ਦੁਨੀਆ ਦੀ ਤਾਕਤ ਕੋਈ ਖੋਹ ਨਹੀਂ ਸਕਦੀ ਤੇ ਬੰਦ ਨਹੀਂ ਕਰ ਸਕਦੀ। ਜਦੋਂ ਯਹੋਵਾ ਤੁਹਾਡੇ ਵੱਲ ਹੈ ਤੇ ਬਾਈਬਲ ਕਹਿੰਦੀ ਕੌਣ ਤੁਹਾਡੇ ਵਿਰੋਧ ਵਿੱਚ ਹੋ ਸਕਦਾ ਹੈ? ਇਸ ਲਈ 25 ਅਗਸਤ ਨੂੰ ਆਓ, ਆਪਣੀ ਬਰਕਤ ਨੂੰ ਪਾਓ, ਚੰਗਿਆਈਆਂ ਨੂੰ ਪਾਓ ਤੇ ਪਰਮੇਸ਼ਵਰ ਦੇ ਵੱਡੇ ਜਲਾਲ ਨੂੰ ਆਪਣੇ ਉੱਤੇ ਦੇਖੋ। ਮੈਂ ਸਪੈਸ਼ਲੀ ਨੌਜਵਾਨਾਂ ਨੂੰ ਕਹਿਣਾ ਚਾਹੁੰਦਾ ਹਾਂ, ਬਾਈਬਲ ਕਹਿੰਦੀ ਆ ਆਖਰੀ ਦਿਨਾਂ ਦੇ ਵਿੱਚ ਉਹ ਆਪਣੇ ਆਤਮਾ ਨੂੰ ਬਹਾ ਦਊਗਾ। ਜਿਹੜੇ ਵੀ ਲੋਕ ਪਰਮੇਸ਼ਵਰ ਦੇ ਨਾਲ ਕਿਤੇ ਨਾ ਕਿਤੇ ਆਪਣੇ ਆਪ ਨੂੰ ਜੋੜਨ ਦੀ ਕੋਸ਼ਿਸ਼ ਕਰਦੇ ਆ, ਉਹ ਅਨੋਇੰਟਿੰਗ ਨੂੰ ਦੇਖਣਗੇ, ਉਹ ਪਰਮੇਸ਼ਵਰ ਦੇ ਜਲਾਲ ਨੂੰ ਦੇਖਣਗੇ। ਤੇ ਤੁਹਾਡੇ ਵਾਸਤੇ ਇੱਕ ਵਕਤ ਆ। ਤੇ ਜੇ ਤੁਸੀਂ ਮੈਨੂੰ ਸੁਣ ਰਹੇ ਆ, ਇੰਨਾ ਜਿਹੜਾ ਪ੍ਰਚਾਰ ਆ ਉਹ ਦੂਸਰੇ ਲੋਕਾਂ ਤੱਕ ਕੱਟ ਕੇ ਭੇਜ ਦਿਓ, ਕਿਉਂਕਿ ਤੁਹਾਨੂੰ ਬਹੁਤ ਕੁਛ ਕਰਨਾ ਆਉਂਦਾ ਆ ਆਪਣੇ ਮੋਬਾਈਲਾਂ ਦੇ ਉੱਤੇ, ਤਾਂ ਕਿ ਇਹ ਇਨਫੋਰਮੇਸ਼ਨ ਉਹਨਾਂ ਦੇ ਕੋਲ ਜਾਵੇ ਅਤੇ ਉਹ ਪਰਮੇਸ਼ਵਰ ਦੇ ਜਲਾਲ ਨੂੰ ਦੇਖਣ। ਤੇ ਹੁਣ।
ਪਰਮੇਸ਼ਵਰ ਦੇ ਵੱਡੇ ਕੰਮਾਂ ਨੂੰ ਆਪਣੇ ਜੀਵਨ ਦੇ ਵਿੱਚ ਵੇਖਣ ਲਈ ਹੁਣੇ ਸਬਸਕ੍ਰਾਈਬ ਕਰੋ ਸਾਡਾ YouTube channel pastor Deol Khojewala.
ਤੇ ਸਾਡਾ Facebook page pastor Deol Khojewala.